ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਆਪਾਂ ਆ ਗਏ ਸੀ ਕਿਚਨ 'ਚ ਤੇ ਵਲੌਗ ਦੀ ਸਟਾਰਟਿੰਗ ਇਸ ਤੋਂ ਪਹਿਲਾਂ ਕਰ ਲਈ ਆ। ਤੇ ਅੱਜ ਹੁਣ ਬਸ ਆਪਾਂ ਇੱਕ ਤਾਂ ਤੁਹਾਨੂੰ ਦੱਸਿਆ ਸਾਗ ਅਜੇ ਧਰਨਾ, ਕਟਿੰਗ ਹੋਈ ਪਈ ਹੈ, ਬਸ ਅੱਗ ਬਾਲ ਦੋ ਮੰਮੀ ਤੇ ਧਰਤਾ, ਚੱਲ ਮੇਰੇ ਵਰਗੀ ਵੀ ਦਊਗੀ। ਉਦੋਂ ਬਾਅਦ ਤਾਂ ਫਿਰ ਮੇਰੇ ਵਰਗੀ ਵਿੱਚ ਬਸ ਮਾਰੀ ਜਾਂਦੀ ਹੈਗੀ ਆ ਤੇ ਲਸਣ ਆਦਾ ਵਗੈਰਾ ਛਿੱਲ ਕੇ ਆਪਾਂ ਉਹ ਕੰਮ ਕਰ ਲਾਂਗੇ। ਤੇ ਉਸ ਤੋਂ ਪਹਿਲਾਂ ਮੈਂ ਨਾ ਥੋੜ੍ਹੇ, ਮੇਰਾ ਅੱਜ ਕੁਛ ਸਪੈਸ਼ਲ ਕਹਿੰਦੇ ਹੁੰਦੇ ਨਾ, ਕੱਲ੍ਹ ਤੁਹਾਨੂੰ ਦੱਸਿਆ ਸਾਗ ਦੇ ਵਿੱਚ ਮੇਥੀ ਥੋੜ੍ਹੀ ਜ਼ਿਆਦਾ ਲਿਆਂਦੀ ਸੀ ਡੈਡੀ ਨੇ, ਤੇ ਉਹ ਮੈਂ ਥੋੜ੍ਹੀ ਜਿਹੀ ਮੇਥੀ ਨੂੰ ਸਾਫ਼, ਜਿਹੜੀ ਐਕਸਟਰਾ ਸੀ ਉਹਨੂੰ ਸਾਫ਼ ਕਰ ਲਿਆ ਸੀ। ਉਹਦੇ ਵਿੱਚ ਮੈਂ ਕੱਟ ਲਿਆ ਬਰੀਕ ਬਰੀਕ ਗੰਢਾ। ਹੁਣ ਮੈਂ ਇਹਨੂੰ ਆਟੇ ਦੇ ਵਿੱਚ ਗੁੰਨੂੰਗੀ, ਕਿਵੇਂ ਗੁੰਨੂ ਸਾਰਾ ਕੁਝ ਪ੍ਰੋਸੈਸ ਦਿਖਾਉਂਦੀ ਤੇ ਇੱਕ ਵਧੀਆ ਆਟਾ ਤਿਆਰ ਕਰਕੇ ਤੇ ਰੋਟੀ ਪਕਾਉਂਗੀ, ਦਿਖਾਉਂਦੀ ਤੁਹਾਨੂੰ। ਲਓ ਜੀ, ਇੰਨਾ ਕੁ ਆਪਾਂ ਵੇਸਣ ਪਾਵਾਂਗੇ ਇਹਦੇ ਵਿੱਚ। ਤੇ ਥੋੜ੍ਹਾ ਜਿਹਾ ਆਪਾਂ ਕਣਕ ਦਾ ਆਟਾ ਜਿਹੜਾ ਉਹਨੂੰ ਕਰਾਂਗੇ। ਲਓ ਜੀ, ਜਿਵੇਂ ਇੰਨਾ ਕੁ ਆਟਾ ਆਪਾਂ ਕਣਕ ਦਾ ਲੈ ਲਿਆ। ਤੇ ਲਓ ਜੀ, ਆਪਾਂ ਹੁਣ ਇਹਦੇ ਵਿੱਚ ਮੰਨ ਕੇ ਚੱਲੋ ਵੇਸਣ ਪਾ ਲਿਆ ਸੀ ਤੇ ਕਣਕ ਦਾ ਆਟਾ ਲੈ ਲਿਆ, ਆਪਾਂ ਇਹਨਾਂ ਨੂੰ ਕਰ ਲਾਂਗੇ ਮਿਕਸ। ਉਧਰ ਆਪਾਂ ਗਰਮ ਪਾਣੀ ਧਰਿਆ ਹੋਇਆ। ਲਓ ਜੀ, ਵੇਸਣ ਦੇ ਵਿੱਚ ਆਪਾਂ ਆਟਾ ਮਿਕਸ ਕੀਤਾ, ਮਿਕਸ ਕਰਕੇ ਬਣਾਵਾਂਗੇ ਆਪਾਂ। ਤੇ ਵਿੱਚ ਆਪਾਂ ਜਿਹੜਾ ਪਿਆਜ਼ ਤੇ ਜਿਹੜੀ ਮੇਥੀ ਹੈ ਇਹਨੂੰ ਵਿੱਚ ਹੀ ਪਾ ਲਾਂਗੇ ਆਪਾਂ। ਇਹਦੇ 'ਚ ਮੈਂ ਹਰੀ ਮਿਰਚ ਨਹੀਂ ਪਾਈ, ਤੁਸੀਂ ਐਡ ਔਨ ਕਰਿਓ ਜ਼ਰੂਰ, ਟੇਸਟੀ ਲੱਗਦੇ ਪਰੌਂਠੇ। ਮੈਂ ਤਾਂ ਨਹੀਂ ਕਰੀ ਕਿਉਂਕਿ ਬੇਟਾ ਵੀ ਖਾ ਸਕਦਾ, ਫਿਰ ਹਰੀ ਮਿਰਚ ਕਰਕੇ ਉਹਨੇ ਖਾਣਾ ਨਹੀਂ। ਸੋ ਇਸ ਕਰਕੇ ਉਹਦੇ ਬੱਚੇ ਦੇ ਕਰਕੇ ਮੈਂ ਹਰੀ ਮਿਰਚ ਇਹਦੇ 'ਚ ਸਕਿਪ ਕਰ ਰਹੀ ਹਾਂ ਜੀ, ਤੇ ਤੁਸੀਂ ਜ਼ਰੂਰ ਪਾਇਓ ਜੇ। ਲਓ ਜੀ, ਇਹ ਮੈਂ ਇਹਦੇ ਪੇਸਟ ਪਾ ਲਿਆ ਤੇ ਇਹਦੇ ਵਿੱਚ ਆਪਾਂ ਐਡ ਔਨ ਕਰਾਂਗੇ ਮਸਾਲੇ। ਲਓ ਜੀ, ਸਭ ਤੋਂ ਪਹਿਲਾਂ ਹਰੀ ਮਿਰਚ, ਲਾਲ ਮਿਰਚ ਆਪਾਂ ਥੋੜ੍ਹੀ ਜਿਹੀ ਪਾਵਾਂਗੇ, ਪਾਵਾਂਗੇ ਜ਼ਰੂਰ ਕਿਉਂਕਿ ਟੇਸਟ ਨਹੀਂ ਆਣਾਗਾ, ਕਿਉਂਕਿ ਕੱਲ੍ਹ ਵੀ ਇਹਨੇ ਮਿਕਸ ਜੇ ਖਾ ਲਏ ਸੀ। ਵਿੱਚ ਪਾਵਾਂਗੇ ਨਮਕ। ਲਓ ਜੀ, ਵਿੱਚ ਪਾ ਲਿਆ ਨਮਕ। ਲਓ ਜੀ, ਥੋੜ੍ਹਾ ਜਿਹਾ ਮਸਾਲਾ ਰੈਡੀ ਕਰ ਲਾਂਗੇ, ਜਿਹੜਾ ਘਰ ਦਾ ਬਣਿਆ ਮਸਾਲਾ ਟੇਸਟੀ ਟੇਸਟੀ, ਉਹ ਪਾਵਾਂਗੇ। ਵਿੱਚ ਆਪਾਂ ਜੀ ਹਲਦੀ ਵੀ ਪਾਵਾਂਗੇ, ਹਲਦੀ ਦੇ ਨਾਲ, ਹਲਦੀ ਬਹੁਤ ਚੰਗੀ ਹੈ ਆਪਣੇ ਸਰੀਰ ਦੇ ਲਈ, ਸੋ ਹਲਦੀ ਵੀ ਐਡ ਔਨ ਕਰਾਂਗੇ ਆਪਾਂ। ਤੇ ਨਾਲ ਹੀ ਐਡ ਔਨ ਕਰਾਂਗੇ ਇਹਦੇ ਵਿੱਚ ਆਪਾਂ ਜੀਰਾ, ਠੀਕ ਹੈ ਜੀ। ਇਹ ਸਾਰੇ ਮੈਂ ਮਸਾਲੇ ਇਹਦੇ ਵਿੱਚ ਐਡ ਔਨ ਕਰ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਮਿਕਸ। ਦੇਖੀ ਚੱਲੋ ਤੁਸੀਂ, ਇਹਨੂੰ ਕਰਾਂਗੇ ਆਪਾਂ ਮਿਕਸ, ਇੱਕ ਸਮੂਥ ਜਿਹਾ ਪੇਸਟ ਮਤਲਬ ਆਪਾਂ ਰੈਡੀ ਕਰਾਂਗੇ। ਹਰ ਇੱਕ ਬੰਦੇ ਦਾ ਆਪਣਾ ਆਪਣਾ ਹਿਸਾਬ ਹੁੰਦਾ ਨਾ। ਮੈਂ ਅੱਜ ਇੱਕ ਡਿਫਰੈਂਟ ਸਟਾਈਲ ਦੇ ਨਾਲ ਬਣਾਉਣ ਜਾ ਰਹੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਈਏ ਕਿ ਇਸ ਤਰੀਕੇ ਨਾਲ ਵੀ ਆਪਾਂ ਬਣਾ ਸਕਦੇ ਹਾਂ।
ਲਓ ਜੀ, ਅੱਜ ਡਿਫਰੈਂਟ ਸਟਾਈਲ ਨਾਲ ਕਹਿ ਸਕਦੇ, ਇੱਕ ਅਲੱਗ ਤਰੀਕੇ ਨਾਲ ਮੇਥੀ ਦੇ ਪਰੌਂਠੇ ਰੈਡੀ ਕੀਤੇ ਅੱਜ ਆਪਾਂ, ਦਿਖਾਵਾਂਗੇ ਤੁਹਾਨੂੰ ਕਰਕੇ। ਦੇਖੋ ਜੀ, ਇਹ ਆਪਾਂ ਸਾਰਾ ਤੁਹਾਡੇ ਸਾਹਮਣੇ ਸਾਰਾ ਸਿਸਟਮ ਆਪਾਂ ਕਰ ਲਿਆ ਹੈਗਾ। ਤੇ ਲਓ ਜੀ, ਇੱਧਰ ਆਪਣਾ ਪਾਣੀ ਵੀ ਹੋ ਗਿਆ ਗਰਮ। ਹਾਂਜੀ ਹਾਂ, ਤੇ ਚਿੱਲਾ ਯੂਜ਼ ਕਰਕੇ ਬਣਾਵਾਂਗੇ ਆਪਾਂ। ਚਲੋ ਜੀ, ਇਹਨੂੰ ਹੁਣ ਆਪਾਂ ਇੱਕ ਖੜੇ ਭਾਂਡੇ ਦੇ ਵਿੱਚ ਪਾ ਲਾਂਗੇ, ਜਿਹਦੇ ਵਿੱਚ ਬੈਟਰ ਤਿਆਰ ਕਰ ਦਈਏ। ਤੇ ਇੱਕ ਬੈਟਰ ਤਿਆਰ ਕਰਾਂਗੇ ਜੀ ਆਪਾਂ, ਬਣਾਵਾਂਗੇ ਆਪਾਂ ਇਹਦੀਆਂ ਮੇਥੀ ਦੀਆਂ ਰੋਟੀਆਂ ਹੀ ਇੱਕ ਚਿੱਲੇ ਦੇ ਵਾਂਗੂ ਜਿਹੜੀਆਂ ਤਿਆਰ ਹੋਣਗੀਆਂ, ਪੋਲੀਆਂ ਪੋਲੀਆਂ ਆਪਣੀਆਂ ਬਿਲਕੁਲ ਰੈਡੀ ਹੋਣਗੀਆਂ। ਤੁਸੀਂ ਫੁੱਲ ਰੈਸਪੀ ਜ਼ਰੂਰ ਚੈੱਕ ਕਰਿਓ ਜੀ। ਲਓ ਜੀ, ਇਹ ਮੈਂ ਸਾਰਾ ਪੇਸਟ ਇਹਦੇ ਚ ਪਾ ਲਿਆ। ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ ਜੀ, ਆਪਾਂ ਹੌਲੀ ਹੌਲੀ ਇਹਦੇ 'ਚ ਪਾਣੀ ਮਿਕਸ ਕਰਾਂਗੇ। ਲਓ ਜੀ, ਪਾਣੀ ਦੇ ਨਾਲ ਇਹਨੂੰ ਆਪਾਂ ਇੱਕ ਸਮੂਥ ਜਿਹਾ ਪੇਸਟ ਰੈਡੀ ਕਰਾਂਗੇ ਆਪਾਂ। ਦੇਖੋ ਜੀ, ਕਿੰਨਾ ਸੋਹਣਾ ਕਲਰ ਆ ਰਿਹਾ ਹੈ ਨਾ। ਲਓ ਜੀ, ਬਹੁਤ ਵਧੀਆ ਜਿਹੜਾ ਪੇਸਟ ਰੈਡੀ ਹੋ ਰਿਹਾ ਹੈ। ਲਓ ਜੀ, ਇਹਦੇ ਵਿੱਚ ਹੋਰ ਪਾਣੀ ਪਾ ਕੇ ਇੱਕ ਸਮੂਥ ਜਿਹਾ ਪੇਸਟ ਰੈਡੀ ਕਰਾਂਗੇ। ਨਾਲ ਆਪਾਂ ਇੱਕ ਸਮੂਥ ਪੇਸਟ ਰੈਡੀ ਕਰ ਲਾਂਗੇ। ਲਓ ਜੀ, ਥੋੜਾ ਜਿਹਾ ਪਾਣੀ ਇਹਦੇ 'ਚ ਹੋਰ ਪਊਗਾ ਜੀ। ਸਮੂਥ ਜਿਹਾ ਪੇਸਟ ਰੈਡੀ ਕਰਾਂਗੇ ਆਪਾਂ, ਕੀ ਕਹਿ ਸਕਦੇ ਆ। ਤੇ ਲਓ ਜੀ, ਆਪਣਾ ਪੇਸਟ ਆ ਜਿਹੜਾ ਆਪਾਂ ਰੈਡੀ ਕਰ ਲਿਆ। ਲਓ ਜੀ, ਤਵੇ ਉੱਤੇ ਆਪਾਂ ਦੇਸੀ ਘਿਓ ਲਾ ਲਿਆ। ਇਹਨੂੰ ਚਾਰੇ ਪਾਸੇ ਫੈਲਾ ਦਾਂਗੇ ਆਪਾਂ। ਵੀਡੀਓ ਤੁਸੀਂ ਦੇਖ ਰਹੇ ਹੋ। ਲਓ ਜੀ, ਇਸ ਤੋਂ ਬਾਅਦ ਇਹ ਜਿਹੜਾ ਬੈਟਰ ਇਹਨੂੰ ਆਪਾਂ ਇਸ ਤਰ੍ਹਾਂ ਇੱਕ ਚਿੱਲੇ ਦੇ ਵਾਂਗੂ ਆਪਾਂ ਇਹਨੂੰ ਪਾ ਦਾਂਗੇ। ਲਓ ਜੀ, ਇੰਨਾ ਕੁ ਠੀਕ ਹੈ, ਨਾ ਬਾਹਲਾ ਵੱਡਾ ਤੇ ਨਾ ਬਾਹਲਾ ਛੋਟਾ। ਇਹਨੂੰ ਹੁਣ ਆਪਾਂ ਸੇਕ ਲੱਗਣ ਦੇਵਾਂਗੇ ਚੰਗੀ ਤਰ੍ਹਾਂ। ਲਓ ਜੀ, ਇਹਨੂੰ ਹੁਣ ਆਪਾਂ ਸਪੈਚੂਲਾ ਦੀ ਮਦਦ ਦੇ ਨਾਲ ਇਹਨੂੰ ਪਲਟ ਦੇਵਾਂਗੇ ਜੀ। ਆਹ ਚੱਕੋ, ਦੇਖੋ ਕਿੰਨਾ ਵਧੀਆ ਸਮੂਥ ਤਿਆਰ ਹੋਇਆ। ਦੇਖੋ ਕਿੰਨਾ ਸੋਹਣਾ, ਬਿਲਕੁਲ ਉੱਪਰੋਂ ਬਿਲਕੁਲ ਦੇਖੋ ਕਿੰਨਾ ਪੱਕਿਆ ਪੱਕਿਆ। ਇਸੇ ਤਰ੍ਹਾਂ ਆਪਾਂ ਰੈਡੀ ਕਰਾਂਗੇ। ਦੇਖੋ ਤੁਸੀਂ, ਆਪਾਂ ਨੌਨ ਸਟਿਕ ਤਵਾ ਲਿਆ। ਹੁਣ ਤਾਂ ਆਪਾਂ ਜਿਹੜੇ ਚਿੱਲਾ ਰੈਡੀ, ਇੱਕ ਚਿੱਲਾ ਚਪਾਤੀ ਕੁਛ ਵੀ ਕਹਿ ਸਕਦੇ ਹੋ ਤੁਸੀਂ ਇਹਨੂੰ, ਕਿਉਂਕਿ ਅੱਜ ਕੱਲ੍ਹ ਇਹਨਾਂ ਜਿਹੜਾ ਇੱਦਾਂ ਬਣਾਉਂਦੇ ਉਹਨੂੰ ਚਿੱਲਾ ਦਾ ਨਾਮ ਦਿੱਤਾ ਗਿਆ ਕਿ ਚਿੱਲਾ ਬਣਾ ਲਿਆ ਆਪਾਂ। ਕੁਛ ਵੀ ਕਹਿ ਸਕਦੇ, ਚਪਾਤੀ, ਰੋਟੀ, ਚਪਾਤੀ, ਕੁਛ ਵੀ ਕਹਿ ਲਓ ਇਹਨੂੰ, ਚਿੱਲਾ ਵੀ ਕਹਿ ਸਕਦੇ ਹੋ ਤੁਸੀਂ। ਤੇ ਆਪਾਂ ਤੁਹਾਨੂੰ ਦੱਸਾਂ, ਇਸ ਤਰ੍ਹਾਂ ਬਣਾਇਆ ਜਿਹੜਾ ਚਿੱਲਾ ਬਹੁਤ ਹੀ ਸਵਾਦ ਬਣਦਾ, ਕਿਉਂਕਿ ਇਹਦੇ ਵਿੱਚ ਆਪਾਂ ਹਜੇ ਤਾਂ ਹਰੀ ਮਿਰਚ ਵਗੈਰਾ ਨਹੀਂ ਪਾਈ, ਤੁਹਾਨੂੰ ਦੱਸ ਹੀ ਦਿੱਤਾ ਬੇਬੀ ਦੇ ਕਰਕੇ ਆਪਾਂ, ਅਦਰਵਾਈਜ਼ ਇਹ ਬਹੁਤ ਟੇਸਟੀ ਤਿਆਰ ਹੁੰਦੇ ਨੇ। ਜਿੰਨਾ ਭੈਣਾਂ ਨੇ ਕਦੇ ਨਹੀਂ ਤਿਆਰ ਕੀਤੀ, ਉਹ ਤਿਆਰ ਕਰਕੇ ਦੇਖਿਓ ਜੀ, ਬਹੁਤ ਟੇਸਟੀ ਤਿਆਰ ਹੁੰਦੇ ਨੇ। ਬਣ ਕੇ ਤਿਆਰ ਹੈ। ਇਹਨੂੰ ਇਸ ਤਰ੍ਹਾਂ ਆਪਾਂ ਸਾਈਡ ਤੇ ਰੱਖਾਂਗੇ ਤੇ ਦੂਜੇ ਚਿੱਲੇ ਦੀ ਤਿਆਰੀ ਕਰਾਂਗੇ ਆਪਾਂ। ਹਲਕਾ ਜਿਹਾ ਆਪਾਂ ਲਗਾਉਣਾ ਹੁੰਦਾ ਘਿਓ, ਹਲਕਾ ਜਿਹਾ ਘਿਓ ਲਗਾਓ ਤੇ ਜਿਹੜਾ ਉੱਪਰ ਬੈਟਰ ਆ ਉਹਨੂੰ ਪਾਓ। ਇਸੇ ਤਰ੍ਹਾਂ ਤੁਸੀਂ ਇਸ ਤਰ੍ਹਾਂ ਕੜਛੀ ਨੂੰ ਗੋਲ ਗੋਲ ਘੁਮਾ ਕੇ ਇਹਨੂੰ ਗੋਲ ਗੋਲ ਕਰ ਸਕਦੇ ਹੋ ਤੁਸੀਂ। ਇਸ ਤਰ੍ਹਾਂ ਟੁੱਟਿਆ ਚਿੱਲਾ ਬਿਲਕੁਲ ਟੁੱਟਦਾ ਨਹੀਂ। ਤੁਸੀਂ ਨਾਲ ਦੀ ਨਾਲ ਜਿਵੇਂ ਮੰਨ ਕੇ ਚੱਲੋ ਆਪਾਂ, ਹੁਣ ਮੈਂ ਤੁਹਾਨੂੰ ਦੱਸ ਹੀ ਰਹੀ ਹਾਂ, ਚਲੋ ਇੱਕ ਮਿੰਟ, ਆਪਾਂ ਇੱਕ ਪੂਰਾ ਪਾ ਲਈਏ, ਫਿਰ ਦੱਸਦੀ ਤੁਹਾਨੂੰ। ਲਓ ਜੀ, ਜਿਵੇਂ ਹੁਣ ਆਪਾਂ ਨਾਲ ਪਾ ਲਿਆ ਇਹਨੂੰ, ਨਾਲ ਦੀ ਨਾਲ ਜੇਕਰ ਤੁਸੀਂ ਕੋਸ਼ਿਸ਼ ਕਰੋਗੇ ਚੱਕਣ ਦੀ ਤਾਂ ਇਹ ਟੁੱਟ ਜੂਗਾ। ਸੋ ਨਾਲ ਦੀ ਨਾਲ ਕੋਸ਼ਿਸ਼ ਇਹ ਕਰਨੀ, ਇਹਨੂੰ ਨਾਲ ਦੀ ਨਾਲ ਨਹੀਂ ਚੱਕਣਾ ਗਾ, ਇਹਨੂੰ ਸੇਕ ਲੱਗਣ ਦੇਣਾ, ਉੱਪਰੋਂ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਊਗਾ ਕਿ ਇਹ ਰੈਡੀ ਹੈ ਪਲਟਣ ਦੇ ਲਈ, then ਤੁਸੀਂ ਪਲਟਣਾ। ਧਿਆਨ ਰੱਖਿਓ ਤੁਸੀਂ ਇਸ ਗੱਲ ਦਾ। ਲਓ ਜੀ, ਅੱਛਾ, ਇਹਨੂੰ ਆਪਾਂ ਪਲਟ ਦਿੱਤਾ, ਦੇਖੋ ਕਿੰਨਾ ਸੋਹਣਾ ਰੈਡੀ ਹੋਇਆ ਹੈ। ਲਓ ਜੀ, ਇਹ ਬਣ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਛੋਟੀ ਟਿੱਕੀ ਬੱਚਿਆਂ ਦੇ ਲਈ ਜਿਵੇਂ ਆਪਾਂ ਕਹਿ ਸਕਦੇ ਰੈਡੀ ਕਰਨੀ ਹੋਵੇ ਤਾਂ ਕਿਵੇਂ ਕਰਾਂਗੇ, ਉਹ ਵੀ ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਲਓ ਜੀ, ਛੋਟੇ ਬੱਚੇ ਲਈ ਕਿੱਦਾਂ ਰੈਡੀ ਕਰਨੀ ਨਿੱਕੀ ਟਿੱਕੀ, ਤਾਂ ਉਹ ਵੀ ਤੁਹਾਨੂੰ ਦੱਸ ਰਹੀ ਹਾਂ ਮੈਂ। ਦੇਖੋ ਜੀ, ਪਤਲੀ ਪਤਲੀ ਟਿੱਕੀ ਜਿਹੜੀ ਆਪਾਂ, ਲਓ ਜੀ, ਛੋਟਾ ਚਿੱਲਾ ਬੱਚੇ ਦੇ ਲਈ ਵੀ ਤਿਆਰ ਕਰ ਸਕਦੇ ਆਪਾਂ ਇੱਦਾਂ।
ਆ ਜਾ ਕਾਕੇ, ਵਿਖਾਵਾਂ। ਲਓ ਜੀ, ਇਹਨੂੰ ਮੈਂ ਇਹਦੀ ਸਹਾਇਤਾ ਦੇ ਨਾਲ ਚੱਕ ਦਿੰਦੀ ਹਾਂ ਕਿਉਂਕਿ ਇਹ ਛੋਟੀ ਆ। ਲਓ ਜੀ, ਦੇਖੋ ਕਿੰਨਾ ਵਧੀਆ ਲੱਗ ਰਿਹਾ ਨਾ। ਲਓ ਜੀ, ਦੇਖੋ। ਲਓ ਜੀ, ਬਿਲਕੁਲ ਰੈਡੀ ਆਪਣੇ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਸੇਕ ਲਵਾਂਗੇ। ਲਓ ਜੀ, ਜਪ ਜੋਤ ਲਈ ਵੀ ਦੇਖੋ, ਬੱਚਿਆਂ ਲਈ ਵੀ ਆਪਾਂ ਇਸ ਤਰ੍ਹਾਂ ਛੋਟੇ ਛੋਟੇ ਬੱਚਿਆਂ ਨੂੰ ਖੁਸ਼ ਕਰਨ ਲਈ ਐਜ਼ ਏ ਟਿੱਕੀਆਂ ਸਮਝ ਲਓ ਤੁਸੀਂ ਇਹਨਾਂ ਨੂੰ, ਨਿੱਕੀਆਂ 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 ਚਪਾਤੀਆਂ ਕਹਿ ਸਕਦੇ ਹੋ ਤੁਸੀਂ, ਕੁਛ ਵੀ ਇਹਨਾਂ ਨੂੰ ਕਹਿ ਸਕਦੇ ਹੋ। ਬੱਚਿਆਂ ਲਈ ਆਪਾਂ ਇਸ ਤਰ੍ਹਾਂ ਰੈਡੀ ਕਰ ਸਕਦੇ ਤੇ ਵੱਡੇ ਆਪਾਂ ਐਜ਼ ਏ ਰੋਟੀ, ਚਪਾਤੀ, ਚਿੱਲੇ ਤਰ੍ਹਾਂ ਰੈਡੀ ਵੱਡੇ ਕਰ ਸਕਦੇ। ਲਓ ਜੀ, ਚਿੱਲੇ ਦੇਖੋ ਕਿੰਨੇ ਸੋਹਣੇ ਤਿਆਰ ਹੋਏ ਨੇ ਆਪਣੇ। ਬੱਚਿਆਂ ਦੇ ਲਈ ਵੀ ਛੋਟੇ ਸਾਈਜ਼ ਦੇ ਆਪਾਂ ਇੱਦਾਂ ਤਿਆਰ ਕਰ ਸਕਦੇ ਹਾਂ। ਵੀਡੀਓ ਵਧੀਆ ਲੱਗਿਆ, ਆਈਡੀਆ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਤੁਹਾਨੂੰ ਮੇਰਾ ਆਈਡੀਆ ਕਿੱਦਾਂ ਦਾ ਲੱਗਾ ਕਿ ਆਪਾਂ ਇਸ ਪ੍ਰਕਾਰ ਵੀ ਇੱਕ ਡਿਫਰੈਂਟ ਸਟਾਈਲ ਦੇ ਨਾਲ ਆਪਾਂ ਆਟਾ ਗੁੰਨ ਕੇ ਵੀ ਕਰ ਸਕਦੇ ਹਾਂ, ਇੱਦਾਂ ਇੱਕ ਐਜ਼ ਏ ਚਿੱਲੇ ਦੇ ਤੌਰ ਤੇ ਵੀ ਆਪਾਂ ਇਹਨਾਂ ਨੂੰ ਬਣਾ ਸਕਦੇ ਹਾਂ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।